ਕੱਲੀ ਇੰਜਣ ਜਾਵੇ ਤੁਰਿਆ ਵਾਲਾ ਭਾਈ ਚੜ ਗਿਆ ਮੇਰੇ ਤਾਂ ਦੇਖਦੇ ਦੇਖਦੇ ਭੈਣ ਦਾ।
ਕੀ ਹਾਲ ਚਾਲ ਹੈ ਬਾਈ? ਠੀਕ ਠਾਕ ਹੋ ਸਾਰੇ? ਬਲੌਗ ਨੂੰ ਐਂਡ ਤੱਕ ਦੇਖਿਓ ਬਾਈ। ਆਪਾਂ ਇਹ 'ਚ ਕੁਝ ਕਲਿੱਪਾਂ ਉਹ ਐਡ ਕਰੀਆਂ ਨੇ, ਜਦੋਂ ਆਪਾਂ ਵੀਡੀਓ ਸ਼ੂਟ ਕਰਦਾ ਨਾ, ਜਦੋਂ ਕੋਈ ਹਾਸਾ ਨਿਕਲ ਜਾਂਦਾ, ਕੋਈ ਫਨੀ ਸੀਨ ਹੁੰਦਾ ਜਾਂ ਕੋਈ ਫਨੀ ਮੂਵਮੈਂਟ ਹੁੰਦਾ, ਉਹ ਐਡ ਕਰੀਆਂ ਨੇ। ਇਸ ਤੋਂ ਬਾਅਦ ਜਿਹੜੇ ਵੀ ਬਲੌਗ ਆਉਣਗੇ ਉਹਨਾਂ 'ਚ ਆਪਾਂ ਐਡ ਕਰਦਿਆ ਕਰਾਂਗੇ। ਹੁਣ ਕਮੈਂਟ ਕਰਕੇ ਜ਼ਰੂਰ ਦੱਸਿਓ ਤੇ ਲਾਈਕ ਕਰ ਦਿਓ, ਸ਼ੇਅਰ ਕਰ ਦਿਓ। ਦੇਖੋ ਫਿਰ। ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ ਹੈ? ਠੀਕ ਠਾਕ ਹੋ? ਤੇ ਅੱਜ ਭਾਈ ਨਵੀਂ ਵੀਡੀਓ ਦੀ ਸਟਾਰਟਿੰਗ ਹੋ ਚੁੱਕੀ ਹੈ। ਹੈਂ ਇਕੱਠ ਤੇ ਇਕੱਠ ਚੜਿਆ ਪਿਆ, ਬੰਦੇ ਤੇ ਬੰਦਾ ਚੜਿਆ ਪਿਆ। ਤੇ ਐਂ ਮੰਨ ਕੇ ਚੱਲ ਵੀ ਬਾਹਰ ਸੰਦ ਖੜਾਉਣ ਨੂੰ ਥਾਂ ਹੈ ਨਹੀਂ ਕਿਤੇ। ਹੈਂ ਵੀ ਇੱਧਰ ਚੱਲ ਦਸ ਉਰੇ ਪਾਣੀ ਤੱਤਾ ਕਰ ਰਹੇ ਨੇ ਵੀ ਚੱਲ ਚਾਹ ਚੂ ਬਣ ਜੂਗੀ। ਗੈਸ ਮੁੱਕ ਗਿਆ, ਆ ਦੇਸੀ ਜੁਗਾੜ ਲਾਇਆ, ਲਾ ਕੇ ਇਹਦੇ ਥੱਲੇ ਨਾ ਕਰਚੇ ਬਾਜਰੇ ਵਾਲੇ ਕਰਕੇ ਪਾਣੀ ਤੱਤਾ ਪਿਆਈ ਜਦੋਂ ਚਾਹ ਕੜੀ ਜੀ ਕਰਕੇ ਆਠੇ ਪਾਉਣਗੇ ਸਾਰੇ ਖਾਣ ਦਾ ਖਾਣਾ ਆਠੇ। ਹੂੰ ਦਸ ਹੋਰਾਂ ਨੇ ਚਾਹ ਬਣਾ ਰੱਖੀ ਹੈ, ਮਤਲਬ ਤਾਂ ਬੰਦੇ ਪਹੁੰਚ ਗਏ। ਆਹ ਕਿਸ਼ਤਾਂ ਦੀ ਚੱਲਦਾ ਵੀ ਅੱਜ, ਕਿਸ਼ਤਾਂ ਦੇ ਜਮੀ ਕਿਸ਼ਤਾਂ ਦੇ ਹੋ ਗਿਆ ਵੀ ਯਾਰ। ਹੈਂ ਆਹਾ ਲੈਚੀ ਲੂਚੀ ਕਿੱਥੇ ਹੈ? ਗੋਤਾ ਖਾ ਰਹੀ ਹੈ ਬੱਚਾ ਲੈਚੀ ਗੋਤਾ। ਪਿਆਰਿਓ, ਜਿਹੜਾ ਪਾਣੀ ਦਿੱਤਾ ਇਹ ਹੋ ਰਿਹਾ ਇਹ ਸੰਗਤ ਜੀ, ਇਹ ਚਾਹ ਬਣਾਉਣ ਲਈ ਨਹੀਂ ਤਿਆਰ ਹੋ ਰਿਹਾ, ਇਹ ਭਾਂਡੇ ਧੋਣ ਲਈ ਹੋ ਰਿਹਾ। ਬਰਤਨ ਸਾਫ਼ ਕਰਾਂਗੇ ਤੱਤੇ ਪਾਣੀ ਨਾਲ, ਕਿਉਂਕਿ ਫਿਰ ਉਹ ਵਿੱਚੋਂ ਲਹਿੰਦੀ ਨਹੀਂ ਮੈਲ ਜੀ, ਚਾਹ ਵਿੱਚ ਰਹਿ ਜਾਂਦੀ ਹੈ ਜਿਹੜੀ। ਤੇ ਉਧਰ ਗੈਸ ਤੇ ਚਾਹ ਧਰੀ ਹੋਈ ਹੈ, ਤੁਹਾਨੂੰ ਦਿਖਾਈ ਦਿੱਤੀ ਹੈ, ਤੇ ਬਣ ਜਾਣ ਦੇ ਫਿਰ ਤੁਹਾਨੂੰ ਦਿਖਾਉਂਦੇ ਆ ਝੱਟ।
ਤੇਰਾ ਉਹ ਵੀ ਉਹਨਾਂ ਦੇ
ਫਿਰ ਮੈਂ ਫਿਰ ਮੈਂ ਗੱਲ ਆਈ
ਵਿੱਚ ਲਾ ਕੇ ਦੇਖੀ, ਵਿੱਚ ਲਾ।
ਪੰਜ ਸੰਦ ਲਈ ਆਉਂਦਾ ਕੋਈ ਸਰਪੰਚ, ਸੰਦ ਲਈ ਆਉਂਦਾ ਕੋਈ।
ਫਿਰ ਰਾਇ ਕਰੀ ਵੀ ਸਰਪੰਚ ਤੂੰ ਕਦੋਂ ਬਾਹਰ ਹੋਰ ਚੱਕੀ। ਉਹ ਵੀ ਉਹ ਵੀ ਕਹਿੰਦਾ ਸਰਪੰਚ ਨੇ ਨਾ ਆਉਂਦਾ।
ਕਹਿੰਦਾ ਐ ਕਹੀਂ, ਕਹਿੰਦਾ ਤੂੰ ਡਰੀ ਜਾ, ਤੂੰ ਵੀ ਸਰਪੰਚ ਨੂੰ ਵੀ ਸਾਨੂੰ ਪਤਾ ਨਹੀਂ।
ਉਹ ਬਾਈ ਆ ਦੇ ਕਿਵੇਂ ਦੇ ਰਿਹਾ ਆ ਸਰਪੰਚ।
ਉਰੇ ਉਰੇ ਉਰੇ।
ਕੀ ਹੋ ਗਿਆ? ਉਹ ਫਿਰ ਬਾਈ ਬੰਦ, ਇਹਨੂੰ ਬੰਦ ਕਰ ਦੇ ਹੁਣ। ਹੁਣ ਬਾਈ ਬਣ ਕੇ ਇਹ ਤੋਂ ਹੁਣ ਇਹ ਤੋਂ ਚੱਕ ਲੈ ਹੁਣ।
ਓ ਯਾਰ ਇਹ ਬੰਦ ਕਰਕੇ ਇੱਕ ਡੰਡਾ ਰਹਿ ਗਿਆ। ਫਿਰ ਚੱਕੀ ਦਾ ਜਾਨਾ ਬਈ। ਚੱਲ ਬਈ, ਉਹਦਾ ਦੇਖਦੇ ਦੇਖਦੇ ਮੇਰਾ ਸਾਲਾ ਲੱਕ ਤਾਂ ਹੀ ਆ ਗਿਆ ਬੰਦਾ ਵਾਲਾ ਜਾ
ਹੁਣ ਮੇਰੀ ਗੱਲ ਸੁਣ, ਲਾ ਲਾਸਟ ਪ੍ਰੈਂਕ ਉਹਦਾ ਬਾਈ। ਹੁਣ ਉਹਦਾ ਦੇਖਦੇ ਦੇਖਦੇ ਗਲ ਤੱਕ ਆ ਗਿਆ,
ਨਾ ਜਾਂਦੀ ਆ ਮੰਨਦਾ ਬਈ।
ਨਾਲਾ ਖੁੱਲ ਗਿਆ। ਬਸ ਠੀਕ ਆ।
ਚਾਦਰਾ ਚੱਕ ਕੇ ਚਾਦਰ ਜਾਈ ਆ ਜਰਾ ਬਾਈ।
ਨਾ ਨਾ, ਚਾਦਰਾ ਚੱਕ ਕੇ ਮੈਂ ਤਾਂ ਭਾਈ ਬਿਜਲੀ ਕਰਤਾ ਟਰੈਕਟਰ।
ਪਾਣੀ ਵਿੱਚ ਦੀ ਮਸ਼ੀਨ ਲੰਘਾਈ।
ਹਾਂ, ਨਗਾਤੀ ਗੁਰਦੀਪ ਬਾਈ ਬਣ ਕੇ ਸੀਨ ਤਿੰਨ ਚਾਰ ਪਏ ਨੇ ਆਪਣੇ, ਹੱਸਣਾ ਨਹੀਂ ਹੁਣ।
ਬਸ ਠੀਕ ਆ ਬਾਈ, ਠੀਕ ਓਕੇ, ਹੁਣ ਨਹੀਂ ਹੱਸਣਾ ਬਸ ਪੱਕਾ ਯਾਰ।
ਹਾਂ, ਬਾਤ ਮੇਰੀ ਗੱਲ ਸੁਣ ਹੁਣ, ਇਹ ਤੈਨੂੰ ਮੈਂ ਹੋਰ ਗੱਲ ਦੱਸਦਾ, ਫਿਰ ਤੂੰ ਹੱਸੇਗਾ। ਜੇ ਤੂੰ ਐਂ ਕਹਿਤਾ ਵੀ ਐਂ ਕਰਕੇ ਮੈਂ ਤਾਂ ਪਾਣੀ ਦੀ ਬਿਜਲੀ ਲੰਘਾਇਆ, ਮੈਂ ਇੱਕੋ ਜੀ ਮੈਂ ਤਾਂ ਮੋਟਰਸਾਈਕਲ ਖੜਾ ਲਿਆ ਸੀਗਾ ਜੀ, ਮੈਂ ਇੱਥੋਂ ਲੰਘਿਆ ਨਹੀਂ ਗਿਆ ਕਿਉਂਕਿ ਕੱਲਾ ਇੰਜਣ ਨਹੀਂ ਸੀ, ਨਾਲ ਡੱਬੇ ਸੀ।
ਹਾਂ, ਡੱਬਾ
ਡੱਬੇ ਡੱਬਿਆਂ ਕਰਕੇ ਹੀ ਮੈਨੂੰ ਬੈਠਣਾ ਪਿਆ ਨਾ, ਡੱਬਿਆਂ ਕਰਕੇ ਮੈਨੂੰ ਬੈਠਣਾ ਪਿਆ, ਮੈਂ ਲਾ ਕੇ ਸਟੈਂਡ ਦੇ ਉੱਤੇ ਬਹਿ ਗਈ ਮੋਟਰਸਾਈਕਲ।
ਡੱਬਿਆਂ ਕਰਕੇ ਮੈਨੂੰ ਮੇਰਾ ਖਾਣਾ ਖੜਤ ਪੈ ਗਈ।
ਫਿਰ ਤੂੰ ਇਹ ਵੀ ਵਧੀਆ ਰਿਹਾ।
ਫਿਰ ਨਵਾਂ ਸੀਨ ਭੈਣ ਜੀ।
ਖੜ ਜਾ ਬਸ ਐ ਕਹੂੰ ਮੈਂ ਵੀ ਮੈਂ ਹੱਸੂ, ਮੈਨੂੰ ਪਤਾ, ਮੈਨੂੰ ਤਾਂ ਕਿਹਾਗਾ ਵੀ ਬਾਈ ਮੈਂ ਤੂੰ ਕਹਿ ਦੀ ਬਈ ਆਪਦਾ ਬੱਚਾ
ਮੋਟਰਸਾਈਕਲ ਦੇ ਉੱਤੇ। ਠੀਕ ਆ।
ਆਪਦਾ ਬਚਾ ਰੱਖੇ ਭਾਈ ਨਾਲੇ ਨੂਲਿਆਂ ਤੇ। ਆਪਦਾ ਦੇਖ ਕੀ ਖਾਣਾ ਪੀਣਾ ਖਾਵੇ ਬੰਦਾ, ਕਾਹਨੂੰ ਫਾਟਕ ਲੱਗੇ।
ਚੱਲ ਕਈ ਬੱਬਾ ਆਪਦਾ ਬਚਾ ਰੱਖੇ।
ਚਲੋ ਯਾਰ।
ਚੱਲ ਪ੍ਰਾਹੁਣੇ ਆਏ ਤਾਂ ਹੁਣ ਚੱਲ ਜਿਹੜੇ ਲਾਗੇ ਫਾਟਕ ਲਾਗੇ, ਆਪਾਂ ਖੇਤ ਚੱਲਦੇ ਆਂ ਹੈ।
ਚੱਲ ਇਹ ਤਾਂ ਲੱਗਣ ਵਾਲੇ ਲੱਗ ਗਏ ਯਾਰ।
ਚੱਲ ਆਪਣਾ ਪਹਿਲੀ ਵਾਰ ਮੁਲਾਕਾਤ ਹੋਈ ਐ, ਫਿਰ ਤੂੰ ਆਖੇਂਗਾ ਇੰਨੀ ਸਹੁਰਿਆਂ ਨੇ ਸੇਵਾ ਨਹੀਂ ਕਰੀ।
ਉਹੀ ਤਾਂ ਗੱਲ ਆ।
ਹੂੰ ਪਤਾ ਤਾਂ ਹੁਣ ਕਹਿੰਦੇ ਯਾਰ ਹੱਡ ਬੀਤੀ ਮੈਂ ਖੁੰਝਾ ਜੱਗ ਬੀਤੀ, ਜਿਹੜੀ ਆਪਣੀ ਹੱਡ ਬੀਤੀ ਆ।
ਪਤਾ ਆਪਾਂ ਹੀ ਆਪਾਂ ਨੂੰ ਹੀ ਉਹ ਲੈਣ ਦਾ।
ਫਾਟਕ ਤੁਹਾਡੇ ਵੀ ਲੱਗੇ, ਫਾਟਕ ਮੇਰੇ ਵੀ ਲੱਗੇ ਹੈ।
ਚੱਲ ਬਸ ਇੱਥੇ ਹੀ ਦੱਬ ਦੇਗਾ ਤੈਨੂੰ, ਇੱਥੇ ਹੀ
ਇੱਥੇ ਹੀ ਦੱਬਦੇ ਬਸ,
ਇੱਥੇ ਦੱਬ ਦੇ।
ਦੱਬ ਦੇ,
ਢਾਹ ਦੇ ਉਹ ਰੇਲਵੇ ਲੈਣ।
ਹਾਂ, ਇਹ ਤਾਂ ਜਵਾਕਾਂ ਨੂੰ ਵੀ ਇਹ ਜਵਾਕਾਂ ਨੂੰ ਨਹੀਂ ਦੱਸਣਾ ਵੀ ਫਾਟਕ ਲੱਗਦੇ ਹੁੰਦੇ ਸੀ ਲੌਂਗਾਂ ਤੇਰੇ ਨਾਨੇ ਦੇ ਪਰੌਣੇ ਦੇ।
ਫੇਰ ਬਣ ਜੂ ਕਦੇ ਆਪੀ ਟਾਈਮ ਨਾਲ। ਕਰ ਕਰਮਾਂ ਚੋਂ ਵੀ ਫੇਰ ਲੱਗ ਜੂ ਕਦੇ।
ਮੈਂ ਕੋਈ ਢਾਹ ਕਿਵੇਂ ਦਈਏ, ਉਹਦਾ ਜ਼ੋਰ ਨਹੀਂ ਚੱਲਦਾ।
ਚੱਲ ਚੱਲ ਯਾਰ ਬਸ ਭਾਈ, ਦੇਖਦੇ ਦੇਖਦੇ
ਦੇਖਦੇ ਦੇਖਦੇ ਭਾਈ ਨਾਲ ਦਾ ਉੱਤੋਂ ਦੀ ਹੋ ਗਿਆ ਕਹਿ।
ਇਹ ਚਲੋ।
ਓਏ ਖੜ ਜਾ ਇੱਕ ਮਿੰਟ, ਆ ਤਾਂ ਮੇਰੇ ਨਾਲ ਇੱਥੇ ਰੱਖ।
ਦੇਖਦੇ ਦੇਖਦੇ
ਉਹ ਜਮਾ ਕਲੋਜ਼ ਤੁਸੀਂ ਦੋਨੇ ਹੀ ਆ ਤੁਸੀਂ ਯਾਰ।
ਲੌਂਗਾਲ ਫਾਟਕ ਲੱਗ ਗਏ
ਉੱਪਰੋਂ ਛੱਲ ਆ ਗਈ ਨਾਲੇ ਚ। ਕੱਲੀ ਇੰਜਣ ਜਾਵੇ ਤੁਰਿਆ
ਕਰ ਲੈ ਯਾਰ।
ਵਾਲਾ ਭਾਈ ਚੜ ਗਿਆ ਮੇਰੇ ਤਾਂ ਦੇਖਦੇ ਦੇਖਦੇ ਭੈਣ ਦਾ ਯਾਰ।
ਜੀ।
ਉਹ ਤੋਂ ਬਾਅਦ
ਲੈ ਲੈ ਲੈ, ਤੁਸੀਂ ਸੀਨ ਕਰ ਨਹੀਂ ਸਕਦੇ
ਮੈਂ ਹੁਣ ਮੈਂ ਮੇਰੀ ਗੱਲ ਸੁਣ, ਮੈਂ ਐਮਰਜੈਂਸੀ ਲੈਣ ਵਿੱਚ
ਫਿਰ ਕੀ ਆ ਯਾਰ।
ਇੰਨਾ ਟਾਈਮ ਬੈਠੇ ਉੱਤੇ ਹੋਰ ਸਹੀ।
ਆਹੋ
ਬਸ ਉਹ ਤੋਂ ਚੱਕ ਲਾ, ਕੱਟ ਦੇ।
ਮੈਂ ਡੈਡੀ ਵੀ ਇੰਨਾ ਟਾਈਮ ਬੈਠੇ ਉੱਤੇ
ਹਾਂ, ਮੈਂ ਆਖਿਆ ਡੈਡੀ ਜੀ ਇੰਨਾ
ਚੱਲ ਕੋਈ ਨਾ।
ਪ੍ਰਾਹੁਣਾ ਬੇਬੇ ਆਏ ਨਾ ਕਹਿ।
ਤੂੰ ਉਹ ਕਹੀ ਨਾ ਉਹਦੀ ਟੈਨਸ਼ਨ ਹੋ ਗਈ ਤੈਨੂੰ, ਮੇਰੇ ਤਾਂ ਪਤਾ ਸਾਈਕਲ ਪੰਨ ਪਾਹਾ। ਇੱਕ ਮਿੰਟ ਤੂੰ ਮੈਨੂੰ ਐ ਪੁੱਛਣਾ ਨਹੀਂ ਸੀਗਾ ਵੀ ਕੌਣ ਹੈ ਤੂੰ।
ਅਬੇ ਤੂੰ ਤਾਂ ਬੇਬੇ ਕੀ ਦੀ ਸਮਝ।
ਆਹੋ ਮੌਤ ਨੂੰ ਮੈਂ ਕਿਹਾ। ਸਾਵਧਾਨ ਵਿਸ਼ਰਾਮ, ਸਾਵਧਾਨ ਵਿਸ਼ਰਾਮ। ਹੌਲੀ ਟਕਿਆਈ ਨਾਲ, ਟਕਿਆਈ ਨਾਲ ਜੀ, ਟਕਿਆਈ ਨਾਲ ਸੋਹਣਿਓ, ਟਕਿਆਈ ਨਾਲ। ਹੱਥ ਮਗਰ ਹੀ ਰੱਖੇ ਨੇ ਓਏ, ਜਿੰਨਾ ਚਿਰ ਮੁੜਿਆ ਨਹੀਂ ਕੈਮਰੇ ਕੋਲੋਂ। ਲੈ ਸੀਨ ਇਧਰੋਂ ਲੈ ਲੈ ਫਿਰ, ਮੇਰੇ ਨਾਲ ਤਾਂ ਹੈਲੋ ਕਰ ਜਾ।
ਮੈਂ ਉਧਰੋਂ ਹੀ ਲੈ ਲੈਣਾ ਸੀਨ ਯਾਰ। ਨਿਊਜ਼ਲਾਂ ਮੇਰਾ ਦੋਨੇ ਹੀ ਚੱਲਦੀਆਂ ਨੇ, ਤੂੰ ਦੇਖ।
ਦੋਨੇ ਨਿਊਜ਼ਲਾਂ ਚੱਲੀ ਜਾਂਦੀਆਂ ਨੇ, ਨਿਊਜ਼ਲਾਂ ਦੋਨੇ ਹੀ ਚੱਲੀ ਜਾਂਦੀਆਂ ਨੇ। ਇੱਥੇ ਤਰਕੀ ਰੱਖ ਲੈ ਹੁਣ।
ਕਸ਼ਮੀਰ।
ਕਸ਼ਮੀਰ, ਖਾਸ ਕਸ਼ਮੀਰ ਕੋਈ ਏਰੀਆ ਅਸੀਂ ਜਾ ਕੇ ਆਏ ਆ ਹੈ।
ਕੁਪਵਾਰਾ, ਕੁਪਵਾਰਾ,
ਉਹ ਕਿਹੜਾ ਦੱਸਦਾ ਏ?
ਕੁਪਵਾਰਾ।
ਕੁਪਵਾਰਾ
ਕੁੱਪਵਾੜਾ ਗਏ ਤਾਂ ਹੈਗੇ ਸੀ ਆਪਾਂ ਕੁੱਪਵਾੜਾ ਫੋਲ ਦੀ ਤਾਂ ਨੰਗੇ ਦੀ ਜਮਾ।
ਕਸ਼ਮੀਰ ਤੋਂ ਕਹਾਂ ਗਏ?
ਕਸ਼ਮੀਰ ਚ ਹੀ ਆ।
ਕਸ਼ਮੀਰ ਹੀ ਹੋ ਗਿਆ, ਕੁਪਵਾਰਾ ਡਿਸਟ੍ਰਿਕਟ ਹੈ।
ਅੱਛਾ, ਡਿਸਟ੍ਰਿਕਟ ਹੈ ਕੁਪਵਾਰਾ, ਠੀਕ ਹੈ।
हाँ जी।
ਆਏ ਸਿਆਲ ਆਉਣਾ ਫਿਰ?
हर साल।
ਠੀਕ ਹੈ।
ਉੱਥੇ ਕੋਈ ਕਹੇ ਟੀ ਲੋਕੇਸ਼ਨ ਦੱਸ ਦੇ ਘੁੰਮਣ ਵਾਸਤੇ।
सारा कश्मीर घूमने वाला है।
ਐਤਕੀ ਆਈਏ ਤੇਰੇ ਕੋਲੇ ਫਿਰ?
आ जाओ।
ਪੱਕਾ?
ਆ ਤਾਂ ਜਾਵਾਂਗੇ।
ਆ ਜਾ ਜਬ ਮਰਜ਼ੀ।
ਐਂ ਦੇਖ ਲੈ, ਡੇਲੀ ਦਸ ਕਿਲੋ ਬੱਕਰਾ ਲੱਗਿਆ ਕਰੂ, ਖਾ ਲੈਣਾ ਬਹੁਤ ਆ।
हाँ।
ਠੀਕ ਆ, ਫਿਰ ਤਾਂ ਚੱਲ ਲੇਗਾ ਦਾਉ ਸਾਡੀ। ਦਸ ਟਰੇ ਖਾਂਦਾ ਇੱਕ ਇੱਕ ਦਿਨ ਦੀ, ਦਸ ਟਰੇ ਆਂਡੇ ਕੀ ਖਾਤੇ ਹੈ ਵੀ ਯਾਰ।
बकरा तो सिखाते हैं। हाँ।
ਉਧਰ ਤੁਹਾਡੇ ਚੱਲਦਾ ਹੈ ਨਾ ਜਗਾੜ ਸਾਰਾ ਇਹ?
उधर सारा चलता
ਹਾਂ, ਕੇਸਰ ਕੂਸਰ ਹੁੰਦਾ ਤੁਹਾਡੇ?
है। ਬਥੇਰੇ।
ਕੇਸਰ ਰੀਜਨਲ ਹੁੰਦਾ
हम्म।
ਫਿਰ ਦਿਓ ਯਾਰ ਕੇਸਰ ਸਾਨੂੰ।
ਇਹ ਤਾਂ ਠੀਕ।
ਤੁਸੀਂ ਚਾਹ ਦੱਸੋ ਮੁੰਡਿਓ।
ਨਾ ਨਾ ਜੀ, ਬਸ ਚੜ੍ਹਦੀ ਕਲਾ।
ਤੈਨੂੰ ਬਾਈ ਬਣਾ ਦਾ ਘੁੱਟ?
ना।
ਹੈਂ, ਪੀ ਲੈ ਘੁੱਟ, ਉਹੀ ਨਾ ਕਹਿ ਦੀ।
ਚਾਚੂ ਪੀ ਲਾ।
चाय पी के आया मैं।
ਫਿਰ ਰਿਹਾ ਇਸ ਕਿੱਥੇ ਆ?
संगरूर।
ਸੰਗਰੂਰ ਆ ਰਿਹਾ ਇਸ। ਠੀਕ ਹੈ। ਕਹਿੰਦਾ ਬੇਲਾ ਬਾਣੀਆਂ ਕੀ ਕਰੇ।
ਇੱਧਰਲੇ ਬਟੇ ਇੱਧਰ ਧਰੇ, ਹਾਂ, ਚੁੱਲ੍ਹੇ ਦੇ ਵਿੱਚ ਗੋਹੇ ਧਰੇ।
ਹਾਂ, ਐ ਐ ਜਿਹਦਾ ਸਰਦਾ ਹੋਵੇ ਨਾ ਬਾਈ, ਜਿਹਦਾ ਐ ਸਰਦਾ ਹੋਵੇ, ਫਿਰ ਉਹਨੂੰ ਹੋਰ ਕੀ ਚਾਹੀਦਾ?
ਸਰਦਾ ਹੈ, ਸਰਦਾ ਹੈ, ਹਾਂ, ਸਰਦਾ ਹੈ ਮੇਰਾ ਤਾਂ।
ਹਾਂ, ਬਾਈ ਕੇ ਸਰਦਾ ਤੇਰਾ ਤਾਂ ਹੈਂ, ਹੱਥ ਠਰ ਗਏ।
ਬਹਿ ਬਹਿ ਕੇ ਪੈਂਦੇ ਆ ਪੇਮੈਂਟ Jatt sauda ਵਾਲੇ ਦੇ ਚੈਨਲ ਤੇ।
ਹਾਂ, ਪੇਮੈਂਟ ਬਹਿ ਕੇ ਪੈਂਦੀ ਆ। ਇੱਧਰ ਮਦਾਨਾ ਐ ਦੇਖ ਲੈ ਵੀ ਕੋਲੇ ਰੱਖਦੀ ਆ ਐ ਮਿੱਠਾ ਮਠੌਰਾ।
ਖਾਣ ਪੀਣ ਨੂੰ ਤਾਂ ਮੇਰੇ ਆਲੇ ਦਾਲੇ ਹੁੰਦਾ ਹੈ।
ਹਾਂ, ਤੇ ਠਾਰੀ ਬਹੁਤ ਅੱਜ ਬੇਬੇ।
ਬਹੁਤ ਠੰਡ ਹੈ, ਤਾਂ ਹੀ ਤਾਂ ਅੱਗ ਮਚਾਈ ਬੈਠਿਆ।
ਹਾਂ, ਬਹੁਤ ਠਾਰੀ ਬਹੁਤ ਆ। ਆ ਉਹਦੇ ਵਾਲਾ ਆ ਗਿਆ, ਕੱਪੜਿਆਂ ਵਾਲਾ, ਕੱਪੜਿਆਂ ਵਾਲਾ, ਕੱਪੜਿਆਂ ਵਾਲਾ।
ਹੂੰ।
ਆਦੇ ਆਦੇ ਆਦੇ।
ਯਾਦ ਨਾ ਕਰਾਂ, ਮੇਰੇ ਸੂਟ ਯਾਦ ਆਜੂ।
ਹਾਂ, ਸੂਟ ਲੈ ਲੈ ਫਿਰ, ਤੈਨੂੰ ਕੀ ਤੋੜਾ ਕਾਸੇ ਦਾ।
ਹਾਂ। ਥੋੜਾ ਤਾਂ ਕਿਉਂ ਹੈ?
ਹਾਂ, ਲੈ ਲੈ ਫਿਰ।
ਤੁਹਾਡੇ ਸਿਰ ਤੇ ਮੈਨੂੰ ਕਾਹਦਾ ਘਾਟਾ ਹੈ?
ਬਾਦੀਆਂ ਹੀ ਸੱਤ ਲਵੇੜ ਕੇ ਧਰਤੀਆਂ ਇਤਕੀ ਸਿਆਲ ਚ ਤਾਂ। ਉੱਤਰ ਪਟਵਾਰੀ ਵੀ ਕਹਿੰਦਾ ਰਜਿਸਟਰੀ ਲੇਟ ਕਰਾਂਗੇ, ਕਹਿੰਦਾ ਸੱਤ ਦੀ ਤਾਂ ਹੋ ਗਈ।
ਅੱਛਾ, ਫਿਰ ਠੀਕ ਹੈ, ਕਿਤੇ ਬੁੜੀ ਦੀ ਰਜਿਸਟਰੀ ਨਾ ਹੋ ਜਾਏ ਧਰਮਰਾਜ ਕੋਲੇ।
ਹਾਂ, ਉਹ ਬਾ ਉਹ ਦਾਤਿਆ, ਬਾ ਉਹ ਦਾਤਿਆ। ਐਂ ਤਾਂ ਪਤਾ ਹੀ ਨਹੀਂ ਕਿਹਦੀ ਹੋਣੀ ਐ। ਐ ਤਾਂ ਹਜੇ ਕੋਈ ਪਤਾ ਨਹੀਂ ਕਿਹਦੀ ਰਜਿਸਟਰੀ ਪਹਿਲਾਂ ਹੋਊਗੀ। ਐ ਕਿੱਥੇ ਮਰਨ ਵਾਲੀਆਂ ਜਦੋਂ ਤਾਂ ਮਾਰ ਕੇ ਨਾ ਮਰੇ।
ਹੂੰ। ਆਹੋ, ਐਡੀ ਕੀ ਮੈਂ ਸ਼ੇਰ ਆ।
ਹੈ ਹਾਂ, ਤੂੰ ਤਾਂ ਮਾਰ ਕੇ ਨਾ ਮਰੇ।
ਹੂੰ।
ਲੈਜੈਂਡਰੀ ਐ ਤੂੰ YouTube ਦੀ ਲੈਜੈਂਡਰੀ।
ਆਹੋ।
ਹਾਂ, ਲੈਜੈਂਡ ਐ।
ਆਹੋ।
ਹਜੇ ਤਾਂ ਤੈਂ ਆਉਣ ਵਾਲੇ ਟਾਈਮ 'ਚ ਦਸ ਵੀਹ ਚੈਨਲ ਜਿਹੜੇ ਨਵੇਂ ਚੱਲਣੇ ਨੇ, ਉਹ ਖੜੇ ਕਰਕੇ ਦੇਣੇ ਨੇ ਲੋਕਾਂ ਨੂੰ।
ਹੂੰ। ਅੱਛਾ, ਮੈਂ ਕੌਣ ਆ ਖੜੇ ਕਰਕੇ ਦੇਣ ਵਾਲੀ?
ਹਾਂ, ਨਹੀਂ ਨਹੀਂ, ਆਰਟਿਸਟ ਹੈ ਤੂੰ ਬਹੁਤ ਵੱਡੀ।
ਆਹੋ। ਹੂੰ।
ਹੂੰ, ਇਹ ਕੁੜੀ ਭਾਈ ਪਾਤੜਾਂ ਤੋਂ, ਦਿੜਬੇ ਤੋਂ।
ਨਾ ਵੀਰੇ, ਦਿੜਬੇ ਤੋਂ।
ਓਹ, ਗਲਤ ਹੋ ਗਿਆ ਸੀ ਕੰਮ।
ਨੀਤੂ ਦਿੜਬਾ।
ਨੀਟੂ, ਨੀਟੂ, ਨੀਤੂ ਦਿੜਬਾ।
ਦਿੜਬਾ। ਨੀਤੂ। ਹਾਂਜੀ।
ਠੀਕ ਹੈ ਬਾਈ, ਠੀਕ ਹੈ।
ਵੇ ਹੁਣ ਸੀਨ ਕੱਢ ਲਓ।
ਹੱਥ ਠਰ ਗਏ, ਕਰਦੇ ਆ ਸੀਨ, ਛੇਤੀ ਘਰੇ ਜਾਣ ਦੀ ਹੋ ਜਾਂਦੀ ਆ। ਹੁਣ ਦੋ ਚਾਰ ਮਿੰਟ ਸਾਨੂੰ ਵੀ ਸਾਹ ਲੈ ਲੈਣ ਦੇ, ਠਰੇ ਪਏ ਨੇ ਹੱਥ, ਖੇਤੋਂ ਆਇਆਂਗੇ।
ਮੈਂ ਢੀਕ ਕਰ ਰਹੀ ਆ, ਮੇਰੇ ਘਰ ਵਾਲਾ ਆਉਣ ਵਾਲਾ ਹੈਗਾ।
ਹਾਂ,
ਪਤਾ ਨਹੀਂ
ਘਰ ਵਾਲਾ ਤਾਂ ਆ ਬੈਠਾ।
ਘਰ ਵਾਲਾ ਤਾਂ ਰਾਹ 'ਚ ਰੁਲ ਗਿਆ।
ਕਿੱਥੇ ਰਹਿ ਗਿਆ, ਰੁਲ ਗਿਆ।
ਘਰ ਵਾਲਾ ਸਹੁਰੇ, ਘਰ ਵਾਲਾ ਸਹੁਰੇ ਨੂੰ ਵੀ ਨਹੀਂ ਜਾਣਦਾ ਆਪਦੇ ਨੂੰ, ਉਹਨੂੰ ਰਾਹ 'ਤੇ ਚੜਾ ਕੇ ਬਾਹਰ ਤੇ ਤਾਰ ਜੂਗਾ, ਮਗਰੋਂ ਪਤਾ ਲੱਗੂ ਵੀ ਇਹੀ ਤਾਂ ਮੈਂ ਬਾਹਰ ਉਤਾਰ ਕੇ ਗਿਆ ਯਾਰ ਬੰਦੇ ਨੂੰ। ਹੈ ਇਹ ਦੇਖਿਓ ਭਾਈ ਵੀਡੀਓ ਹੈ।
ਇਹੀ ਮੇਰਾ ਸਹੁਰਾ ਹੈ, ਇਹੀ ਸਹੁਰਾ ਹੈ।
ਹਾਂ, ਇਹਦਾ ਤੜਕੇ ਆ ਜਾਣੀ ਆ ਵੀਡੀਓ ਇਹ।
ਚੱਲ ਚੰਗਾ,
ਹਾਂ, ਤੜਕੇ ਪਾ ਦਾਂਗੇ ਇਹਨੂੰ। ਤੇ ਠੰਡ ਹੈ
ਦੇਖਾਂਗੇ ਕਿਹਦੇ ਵਧੀਆ ਕਮੈਂਟ ਆਉਣਗੇ। ਮੇਰੇ ਤਾਂ ਆਉਂਦੇ ਨਹੀਂ ਹੁੰਦੇ।
ਕਿਆ ਇਹ ਭਾਈ ਸ਼ਿਕਾਇਤ ਦੀ ਦੂਰ ਕਰਿਓ ਹੁਣ।
ਨਾ, ਬੁੜੀ ਤਾਂ ਕਪੱਤੀ ਵਾ, ਕਪੱਤੀ ਵਾਲੀ ਆ ਬੁੜੀ।
ਹਾਂ, ਊਂ ਜਿਹੜੀ ਰੀਅਲ ਲਾਈਫ ਆ ਉਹ ਹੋਰ ਹੁੰਦੀ ਆ ਓਰੀਜਨਲ, ਉਹ 'ਚ ਇਹ ਬਹੁਤ ਵਿਚਾਰੀ ਉਹ ਕਰਦੀ ਆ। ਬਹੁਤ ਸਾਊ ਸੁਭਾਅ ਦੀ ਮਾਲਕਣ ਆ ਇਹ, ਕਿਸੇ ਨੂੰ ਤਿੰਨ ਪੰਜ ਨਹੀਂ ਕਹਿੰਦੀ ਯਾਰ। ਇਹਦਾ ਤਾਂ ਪੈਸੇ ਕਣੀ ਧਿਆਨ ਆ ਯਾਰ, ਇਹਨੇ ਕੀ ਲੈਣਾ ਬੋਲ ਕੇ ਇਹ ਤਾਂ ਕਹਿੰਦੀ ਬਾਦੀਆਂ ਲਪੇਟਣੀਆਂ ਨੇ ਆਪਾਂ ਤਾਂ, ਕਿਸੇ ਦਾ ਪਲਾਟ ਪਿਆ ਹੋਵੇ ਇਹ ਦੱਸ ਦੇ ਉਹਨੂੰ ਵੀ।
ਹਾਂ, ਹਾਂ, ਬਕਿਆ ਹੁਆ ਹੈ।
ਸੌਦਾ ਤਾਂ ਵਾ ਉੱਨੀ ਇੱਕੀ ਦੀ ਫਰਕ ਰਹਿੰਦਾ ਹੁੰਦਾ, ਇਹਦਾ ਮਿੰਟ ਮਾਰਦੇ ਸੌਦਾ ਕਰਨ ਨੂੰ ਤਾਂ। ਹੂੰ ਪੱਚੀ ਤੀਹ ਲੱਖ ਜਦੋਂ ਖਾਤੇ 'ਚ ਪਿਆ ਫਿਰ ਕਾਹਦਾ ਹੋਇਆ ਯਾਰ, ਫਿਰ ਪਲਾਟ ਪਲੂਟ ਕੀ ਮੈਟਰ ਨਹੀਂ ਕਰਦੇ, ਪੈਸੇ ਨੂੰ ਪੈਸਾ ਖੱਟਦਾ।
ਹਾਂ ਠੀਕ ਹੈ।
ਇਹ ਗੱਲ ਤਾਂ ਹੈਗੀ ਬੇਬੇ, ਪੈਸੇ ਨੂੰ ਪੈਸਾ ਖੱਟਦਾ।
ਹੂੰ। ਹਾਂ, ਖੱਟਦਾ ਫਿਰ।
ਹੈਂ, ਬੋਤੀ ਤੋਂ ਸ਼ੁਰੂਆਤ ਕਰੀ ਦੇ ਨਾ, ਬੋਤੀ ਲੈਤੀ ਤੀ ਪਹਿਲਾਂ ਬੇਬੇ ਨੇ ਕਹਿੰਦੇ ਸਭ ਤੋਂ ਪਹਿਲਾਂ।
ਖੱਟਦਾ। ਹੂੰ। ਹੋਰ ਦੇਖ ਲੈ। ਹੂੰ।
ਮੋਹ ਪਿਆਰ ਹੈ ਤੇਰੇ ਨਾਲ, ਤੈਨੂੰ ਤਾਂ ਟਿੱਚਰਾਂ ਕਰਦੇ ਆ, ਨਹੀਂ ਤਾਂ ਅਸੀਂ ਕਿਸੇ ਨੂੰ ਵੀ ਨਹੀਂ ਕਹਿੰਦੇ।
ਅੱਛਾ, ਤੇਰੇ ਬਣਿਆ ਰਹੇ ਮੋਹ ਪਿਆਰ ਫੇਰ ਹੈ, ਫਰਕ ਨਾ ਪਵੇ ਆਪਣਾ।
ਹੂੰ ਹਾਂ, ਜਿੱਥੇ ਦਿਲੋਂ ਸਾਂਝ ਹੁੰਦੀ ਹੈ ਨਾ, ਉੱਥੇ ਚਹੇੜ ਟਿੱਚਰ ਚੌੜ ਉੱਥੇ ਹੁੰਦੀ ਹੁੰਦੀ ਆ।
ਤਿੰਨ ਸਾਲ ਦੀ ਬਣਾਈ ਹੋਈ ਹੈ ਤੁਹਾਡੇ ਨਾਲ, ਹੁਣ ਮੈਂ ਬਗੈਰ ਨਹੀਂ ਥੋੜਾ ਹੀ ਹੈ।
ਹਾਂ, ਜਿੱਦੇ ਤੂੰ ਸ਼ੂਟ ਤੇ ਆਈ ਤੀ, ਤੈਨੂੰ ਇੱਕ ਅਸੀਂ ਗੱਲ ਕਹੀ ਤੀ, ਕੀ ਗੱਲ ਕਹੀ ਤੀ?
ਹਾਂ, ਕਹੀ ਦੀ ਵੀ ਬੇਬੇ ਹੁਣ ਬਸ ਜਿੰਨਾ ਚਿਰ ਸਾਡਾ ਚੈਨਲ ਆ ਚਿਰ ਤੂੰ ਸਾਡੇ ਨਾਲ ਹੀ ਹੈ।
ਕੀ? ਹਾਂ, ਵੀ ਜਿੰਨਾ ਚਿਰ YouTube ਚੱਲੂ, ਜਿੰਨਾ ਚਿਰ ਸਾਹ ਚੱਲਣਗੇ ਬਈ, ਉਹਨਾਂ ਚਿਰ ਵੀ ਜਿੰਨਾ ਚਿਰ ਤੂੰ ਜਿਉਂਦੀ ਆ ਤੂੰ ਸਾਡੇ ਨਾਲ ਰਹੇਂਗੀ।
ਕਹੀ ਹੈ ਮੇਰੇ ਯਾਦ। ਹਾਂ, ਸੀਬੋ ਸਾਡੇ ਨਾਲ ਚੱਲੂ ਉਹਨਾਂ ਚਿਰ।
ਹਾਂ, ਤੇ ਇਹ ਗੱਲ ਹੈ ਪੂਰ ਕਰੀ ਹੈ ਕਿ ਨਾ, ਇਹ ਦੱਸ।
ਹਾਂ, ਕਰੀ ਹੈ, ਤਿੰਨ ਸਾਲ ਹੋ ਗਏ।
ਹਾਂ, ਕਰਨ ਵਾਲੇ ਤਾਂ ਕੌਣ ਆ, ਕਰਨ ਵਾਲਾ ਤਾਂ ਪ੍ਰਮਾਤਮਾ ਹੈ ਵੀ, ਪਰ ਐਂ ਆ ਵੀ ਸਾਡੀ ਅੰਡਰਸਟੈਂਡਿੰਗ ਬਣੀ ਹੋਈ ਆ।
ਹਾਂ ਹਾਂ
ਹੈਂ, ਬਸ ਇਹ ਸਾਥੋਂ ਆਪਾਂ ਐਂ ਮੰਨ ਕੇ ਚੱਲ ਵੀ ਬਾਦੀ ਬੁੱਧੀ ਦੇ ਪੈਸੇ ਇਕੱਠੀ ਲੈ ਲੈਂਦੇ। ਮੈਂ ਸੱਤਰ ਲੱਖ ਕੇਰਾਂ ਸੱਤਰ ਲੱਖ ਪਾਤੇ ਦੇ ਖਾਤੇ 'ਚ, ਕੇਰਾਂ ਡੇਢ ਕਰੋੜ ਪਾਤਾ ਤੀ, ਤੇ ਸੱਤ ਬਾਦੀਆਂ ਨੇ ਲੈਤੀਆਂ ਨੇ।
ਹਾਂ।
ਆਪਣਾ ਆਪਣਾ ਇੱਧਰ ਕਿਹੜਾ ਉਹ ਮੈਂ ਨਾਂ ਭੁੱਲ ਗਿਆ ਆਪਣਾ ਸ਼ਹਿਰ ਦਾ, ਆਪਣਾ ਟਹਾਣੇ ਕਣੀ।
ਹੂੰ ਹੂੰ। ਤੁਸੀਂ ਨੇ ਮੈਨੂੰ ਜ਼ਬਾਨ ਵੀ ਕਰੀ ਹੋਈ ਹੈ ਇੱਕ ਇੱਕ ਜ ਇੱਕ ਭਾਈ ਇਹਨਾਂ ਨੇ ਮੇਰੇ ਨਾਲ ਜ਼ਬਾਨ ਵੀ ਕਰੀ ਹੋਈ ਹੈ ਵੀ ਅਸੀਂ ਸੀਬੋ ਦਾ ਮਰਨਾ ਵੀ ਆਪੇ ਕਰਨਾ ਹੈ, ਜਿਹਦੇ ਮਰਗੀ ਸੀਬੋ ਭੋਗ ਅਸੀਂ ਪਾਵਾਂਗੇ।
ਹਾਂ, ਸੱਤ ਬਾਦੀਆਂ ਟਹਾਣੇ ਨੇ। ਹੂੰ ਉਹ ਤਾਂ ਚੱਲ ਹੁਣ ਜੇ ਇੱਕ ਉਹ ਤਾਂ ਚੱਲ ਹੁਣ ਅਸੀਂ ਤੈਨੂੰ ਐ ਰਾਏ ਦਿੱਤੀ ਤੀ ਯਾਰ, ਚੱਲ ਬਾਕੀ ਦਰਸ਼ਕ ਦੱਸ ਸਕਦੇ ਨੇ ਵੀ ਜਿਉਣ ਜੱਗ ਕਰਦੇ ਬੰਦਾ, ਵੀ ਜਿਉਣ ਜੱਗ ਹੁੰਦਾ ਜਿਹੜਾ, ਉਹ ਚ ਬੰਦਾ ਪਹਿਲਾਂ ਹੀ ਖਵਾ ਜਾਂਦਾ, ਆਪਦੇ ਮਰਨ ਤੇ ਕੁਛ ਨਹੀਂ ਹੁੰਦਾ ਹੁੰਦਾ, ਨਾਲੇ ਆਪਦੇ ਅੱਖੀਂ ਖਵਾਇਆ ਜਾਂਦਾ ਵੀ ਭਾਈ ਗਰੀਬ ਗੁਰਬੇ ਨੂੰ ਜਿਹੜਾ ਕੁਛ ਖਵਾਉਣਾ ਹੈਗਾ।
ਹਾਂ ਠੀਕ ਹੈ।
ਤੇ ਜੱਪੂ ਚਾਹੀਦਾ ਉਹ ਤੈਨੂੰ ਹੈ ਆ ਦੱਸ ਦੇ
ਕੁਛ ਨਹੀਂ ਚਾਹੀਦਾ ਇਹਨੂੰ ਤਾਂ, ਫੋੜੇ ਭਾਲਦਾ ਫੋੜੇ।
ਕਿੱਥੇ ਡਿੱਗਿਆ ਹੈਗਾ, ਕਿੱਥੇ ਡਿੱਗਿਆ ਹੈਗਾ ਪਤਾ ਕਿਉਂ ਨਹੀਂ? ਗਲ ਵੜ ਦਵਾਂਗੇ ਕਿਸੇ ਦਾ ਤੁਸੀਂ ਪਾ ਕੇ ਡੋਰ, ਚੈਨਾ ਚੂਨਾ ਨਾ ਵਰਤਿਓ, ਮੈਂ ਤੈਨੂੰ ਦੱਸਾਂ, ਮੈਂ ਤਲਾਹ ਲਾ ਦੂੰ ਪੁਲਿਸ ਨੂੰ। ਆਹ ਹੈ, ਹਾਂ ਪੁਲਿਸ ਚ ਮੈਂ ਸਿਵਲ ਵਰਦੀਆਂ ਚ, ਮੈਂ ਸਿਵਲ ਚ ਰਹਿਣਾ, ਮੈਂ ਪਤਾ ਕਰਨ ਨੂੰ ਲੋਕਾਂ ਚ ਭੇਤ ਲੈਂਦਾ ਫਿਰਦਾ ਰਹਿਣਾ ਮੈਂ ਸਾਰਾ ਦਿਨ।
ਇਹ ਪੁਲਿਸ ਚ ਹੈ, ਹਾਂ ਇਹਦਾ ਉਹ ਫਿਰਦਾ
ਜਾਸੂਸ ਆ ਇਹ, ਜਾਸੂਸ
ਕੀ ਕਰਦਾ।
ਸੀ I D ਚ ਮੈਂ ਉਹਦੇ ਕਿਹੜਾ ਹੁੰਦਾ ਉਹ ਮੇਰਾ ਗੇਟ ਜੇ ਵਾਲੇ ਭਾਂਦੜਾ ਸੀ I D ਚ ਦਿਆ ਹੈ।
ਦਿਆ ਦਿਆ।
ਇਹ ਜੇ ਹੁੰਦੇ ਨੇ ਸੀ ਆਈਡੀਆਂ ਚ, ਦੇਖ ਲੈ
YouTube ਤੇ ਪਾ ਦਾਂਗੇ, ਮੇਰੇ ਵਰਗੀ ਹੁੰਦੇ ਨੇ ਭਰਤੀ ਸੀ I D ਤੋਂ ਯਾਰ ਮੈਂ ਲੱਗ ਸਕਦਾ।
ਮੂੰਹ ਦਿਖਾਈ ਮਾੜਾ ਜਿਹਾ ਉਹਦਾ, ਇਹ ਜੇ ਹੁੰਦੇ ਨੇ।
ਬਿਲਕੁਲ ਲੱਗ ਸਕਦਾ ਮੈਂ,
ਹੂੰ
ਪੜਾਈ ਦੇ ਹਿਸਾਬ ਨਾਲ ਲੱਗੇਗਾ ਹਾਂ।
ਪੜ੍ਹਾਈ ਦਾ ਹੈ ਤੈਨੂੰ ਪਤਾ ਹੀ ਆ, ਪੜ੍ਹਾਈ ਤਾਂ ਆਪਣੇ ਉੱਚਲੇ ਲੈਵਲ ਦੀ ਕਰੀ ਹੋਈ ਆ।
ਲੱਗ ਸਕਦਾ ਮੈਂ। ਉਚਲੇ ਲੈਵਲ ਦੀ ਆ, ਉਚਲੇ ਲੈਵਲ ਦੀ ਪੜਾਈ ਆ।
ਆਦੇ ਆ ਜਾਂਦਾ ਇੱਕ, ਆਦੇ ਆ ਜਾਂਦਾ। ਗੱਲ ਵੱਟੋਗੇ ਕਿਸੇ ਨਾਲ ਇੱਕ ਬਾਈ ਬਣ ਕੇ, ਜਿਹੜਾ ਪਤੰਗ ਚੜਾਊ ਆ ਡੋਰ ਡੂਰ ਆਪਦੀ ਸਹੀ ਵਰਤ ਲਿਓ।
ਪਤੰਗੀ ਆ, ਪਤੰਗੀ ਆ। ਹਾਂ
ਐ ਮੋਟਰਸਾਈਕਲ 'ਚ ਪਰ ਫਸ ਗਈ, ਨੰਬਰ ਪਲੇਟ ਵਰਤੀ ਮੋਟਰਸਾਈਕਲ ਦੀ, ਦੇਖਿਆ ਸੀ ਨਾ ਬਲੌਗ ਵੀ ਪਿਛਲਾ, ਹਾਂ ਪਿਆ ਹੋਊ ਪਿਛਲੇ ਸਾਲ ਵਾਲਾ, ਮੈਂ ਤੈਨੂੰ ਦੱਸਾਂ ਗੱਲ।
ਹਾਂ, ਦੇਖਿਆ ਸੀ, ਬਲੌਗ ਵੀ ਪਾਇਆ ਸੀ ਪਿਛਲੇ ਸਾਲ ਆ ਬਲੌਗ ਪਾਇਆ ਇਹਨੇ ਵੀ, ਯਾਦ ਮੇਰੇ ਆ ਉਹ।
ਐਵੇਂ ਕਿਸੇ ਦਾ ਘਰ ਦੀਵਾ ਬੁਝਾਉਂਗੇ ਕਿਸੇ ਦੇ ਘਰ ਦਾ,
ਯਾਰ ਸੋਹਣਾ ਹੀ ਬੜਾ ਆਈ ਜਾਂਦਾ ਮੈਂ ਤਾਂ ਹਰਜਿੰਦਰ ਯਾਰ ਹੈ।
ਫਿਲਟਰ ਲਾਇਆ ਹੋਇਆ ਉਹ ਭੇਜ ਦੋ।
ਤੂੰ ਕਿਉਂ ਦੱਸਦਾ ਫਿਰ ਫਿਲਟਰ ਲਾਇਆ ਕੁੱਤੇ?
ਨੈਚੁਰਲ ਆ ਯਾਰ, ਜਿਹਦੀ ਮਰਜ਼ੀ ਸੌਂਗ ਵਾਲਾ ਭਾਵੇਂ ਨਾ ਕਸ਼ਮੀਰੀ ਤੋਂ ਲੈ ਕੇ ਭਸਮਾਂ ਖਾਧੀਆਂ ਨੇ ਨਾ, ਮਾੜੀ ਜਿਹੀ ਗੱਲ ਹੈ।
ਸਹੀ ਗੱਲ ਆ, ਸਹੀ ਗੱਲ।
ਚੱਲ ਆ ਜਾਓ, ਆਪਣੇ ਗਾਲਾਂ ਪੈਣਗੀਆਂ, ਵੀਡੀਓ ਬਣਾਈਏ। ਕਿਆ ਨਜ਼ਾਰਾ ਸੀ ਓਏ, ਹੁਣ ਤੋਂ ਦੋ ਮਿੰਟ ਪਹਿਲਾਂ, ਪੰਜ ਮਿੰਟ ਪਹਿਲਾਂ ਮੋਟਰ ਬੰਦ ਹੋ ਗਈ। ਬਾਹਰਲੇ ਤੁਹਾਨੂੰ ਦਿਖਾਉਂਦੇ, ਮੈਨੂੰ ਪਤਾ ਤੁਸੀਂ ਆਹ ਚੀਜ਼ ਦੇਖਣ ਨੂੰ ਬੜਾ ਤਰਸਦੇ ਹੋ। ਉਧਰ ਉਹ ਬਾਣ 'ਚ ਪਾਣੀ ਛੱਡਿਆ, ਭਾਫਾਂ ਨਿਕਲਦੀਆਂ ਨੇ ਦੇਖੋ। ਹੂੰ ਮੋਟਰ ਚੱਲਦੀ ਤੀ, ਹੁਣੀ ਬੰਦ ਹੋ ਗਈ ਯਾਰ ਸਾਡੇ ਆਉਣ ਸਾਰ ਹੀ। ਇਸ਼ੂ ਇੱਥੇ ਸੀਨ ਕੱਢਿਆ ਸੀਗਾ ਤੇ ਤਾਜ਼ਾ ਜਮਾ ਕੋਸਾ ਪਾਣੀ ਆ ਲੈ। ਆਹਾ ਹਾ, ਕਿਆ ਬਾਤ ਹੈ ਯਾਰ, ਕਿਆ ਬਾਤ ਹੈ। ਇਹ ਭਾਈ ਚੀਜ਼ਾਂ ਸੋਨੂੰ ਭਾਵੇਂ ਨਾ ਚਾਲੀ ਚਾਲੀ ਲੱਖ ਲਾ ਕੇ ਵੀ ਨਹੀਂ ਮਿਲਣੀਆਂ। ਹੁਣ ਗੁੱਸਾ ਤਾਂ ਕਰਿਓ ਨਾ ਗੱਲ ਦਾ ਵੀ ਇਹ ਚੀਜ਼ ਤਾਂ ਮਿਲਦੀ ਨਹੀਂ, ਇਹ ਤਾਂ ਇੱਥੇ ਹੀ ਮਿਲੂ ਤੁਹਾਨੂੰ। ਤੁਸੀਂ ਗਰੋਸਰੀ ਲਿਆਉਂਦੇ ਹੋ, ਐ ਨਹੀਂ ਪਤਾ ਕਿੰਨੇ ਟਾਈਮ ਦੀ ਸਟੋਰ ਕਰਕੇ ਰੱਖੀ ਹੋਵੇ, ਤਾਜ਼ਾ ਵੀ ਹੋ ਸਕਦਾ, ਆਪਾਂ ਕਿਹੜਾ ਕਦੇ ਵਰਤੀ ਆ ਉਹ ਚੀਜ਼। ਵੀ ਜਿਹੜੀ ਆਹ ਚੀਜ਼ ਆ ਨਾ, ਚਕੰਦਰ ਪਿਆ ਨਿਰਾ ਖੂਨ ਆ ਦੇ, ਪੱਟੀ ਵੀ ਵਧੀਆ ਆ, ਮੂਲੀ ਖੜੀ ਆ, ਲਸਣ ਖੜਾ ਗਾ, ਟਾਮਾ ਜਿਹਾ ਪੱਟ ਲਾ, ਬਿਰਲਾ ਜਿਹਾ, ਉਹ ਵਧੀਆ ਹੋਊਗਾ ਬਹੁਤ, ਇੰਨੀ ਖਾਊ ਉਹ, ਧੋ ਕੇ ਦੇ ਇਹਨੂੰ। ਤੇ ਸਾਰਾ ਕੁਛ ਆ ਯਾਰ ਇੰਨੇ ਕੁ ਥਾਂ 'ਚ ਸਿਰਫ।
ਮਿਹਨਤ ਆ ਬਈ, ਮਿਹਨਤ ਹੁੰਦੀ ਆ।
ਹੂੰ
ਥੋੜੇ ਜਿਹੇ ਥਾਂ 'ਚ ਦੇਖ ਲੈ ਕਿੰਨੀ ਸਬਜ਼ੀ ਆ, ਧਨੀਆ, ਪਾਲਕ, ਮੂਲੀਆਂ, ਗੰਢੇ, ਲਸਣ, ਚਕੰਦਰ।
ਸਾਰਾ ਕੁਛ ਆ, ਮੈਂ ਦਿਖਾ ਰਿਹਾ। ਲਾ ਯਾਰ ਕੁੱਲ ਸਬਜ਼ੀ ਆ, ਕੱਲੀ ਗੋਭੀ ਤੋਂ ਬਿਨਾ ਨਾ।
ਹਾਂ,
ਆ ਸੀ ਓਏ ਮਟਰ, ਮੇਥੀ, ਹਾਲੋਂ ਹਾਲੋਂ ਆ ਹੁੰਦੀ ਆ, ਨਹੀਂ ਪਤਾ ਕਿਸੇ ਨੂੰ ਬਈ ਆਹ ਹੁੰਦੀ ਆ ਹਾਲੋਂ,
ਇੱਧਰ ਹੋ ਗਏ ਨੇ ਮਟਰ।
ਇਹ ਲੀਵਰ ਲਈ ਸਭ ਤੋਂ ਬੈਸਟ ਆ ਲੀਵਰ ਆਪਣਾ ਖਰਾਬ ਹੋ ਜਾਂਦਾ ਤਲੀਆਂ ਚੀਜ਼ਾਂ ਖਾ ਖਾ ਕੇ।
ਆ ਮੇਥੀ ਹੁੰਦੀ ਆ, ਆ ਮਟਰ, ਮਟਰ ਘਰ ਦੇ ਨੇ, ਦੇਖੋ ਯਾਰ ਕਿਆ ਬਾਤ ਆ। ਇਹਦਾ ਮਿੱਠਾ ਹੀ ਹੁੰਦਾ, ਜੂਸ 'ਚ ਇਹੀ ਤਾਂ ਪੈਂਦਾ। ਆਪਾਂ ਕਹਿੰਦੇ ਗਾਜਰਾਂ ਨਾਲ ਲਾਲ ਹੋ ਗਿਆ, ਇਹਦੇ ਨਾਲ ਹੁੰਦਾ ਹੁੰਦਾ ਏ।
ਆਹੋ,
ਉੱਤੋਂ ਛਿੱਲ ਤਾਂ ਲੈ ਇਹਨੂੰ। ਇਹ ਤਰ੍ਹਾਂ ਮੈਨੂੰ ਪਤਾ ਤੂੰ ਖਾ ਨਹੀਂ ਸਕਦਾ ਸਾਰੇ ਨੂੰ, ਤੇਰਾ ਜੀ ਕੱਚਾ ਹੋਣ ਲਾ ਦੂ ਇਹ।
ਕਾਹਨੂੰ ਜੀ ਕੱਚਾ ਹੋਣਾ, ਮੈਂ ਜੂਸ ਪੀ ਜਾਣਾ ਇਹਦਾ।
ਓ ਯਾਰ ਤੇਰਾ ਤੇਰਾ ਫਰਕ ਆ ਲਾਡੀ, ਤੂੰ ਖਾਂਦਾ ਰਹਿਣਾ। ਜਿਹੜਾ ਬੰਦਾ ਪਹਿਲੀ ਵਾਰ ਖਾਵੇ ਇਹਦੀਆਂ ਗੱਲਾਂ ਤੋਂ ਲੱਗ ਰਿਹਾ।
ਨਹੀਂ, ਬਹੁਤ ਖਾਂਦਾ ਇਹ ਵੀ।
ਚਕੰਦਰ ਤਾਂ ਨਹੀਂ ਖਾਦਾ ਨੇ ਕਦੇ,
ਇਹਦਾ ਇਹਦਾ ਵਿੱਚ ਇਹਨੂੰ ਪਾ ਕੇ ਇੱਕ ਔਲਾ ਪਾ ਕੇ, ਨਿੰਬੂ ਪਾ ਕੇ, ਬਹੁਤ ਉਹ ਵਧੀਆ ਹੈਲਥੀ ਚੀਜ਼ ਬਣਦੀ ਹੈ।
ਉਹ ਤਾਂ ਬਸ ਉਹਦਾ ਪਤਾ ਲੀਵਰ ਨੂੰ ਕਿੰਨਾ ਚੰਗਾ।
ਉਹੀ ਕਹਿਣਾ ਮੈਂ ਲੀਵਰ ਵਾਸਤੇ ਕਹਿਣਾ, ਜਿਵੇਂ ਆਪਾਂ ਆਇਲੀ ਚੀਜ਼ਾਂ ਬਹੁਤ ਖਾਂਦੇ, ਤਲੀਆਂ ਤੁਲੀਆਂ ਚੀਜ਼ਾਂ, ਫੈਟੀ ਚੀਜ਼ਾਂ ਸਾਰਾ।
ਹੂੰ ਅੱਜ ਜਿਹੜੇ ਬਾਈ ਜਿਹੜੇ ਬਾਹਰ ਬੂਰ ਬੈਠੇ ਹੋ, ਜਿਵੇਂ ਆ ਬਰਗਰ ਸ਼ਰਗਰ ਵੱਧ ਚੱਲਦੇ ਨੇ ਤੁਹਾਡੇ ਕਨੀ, ਫਰੀਜ਼ਰ ਸਮਾਨ ਚੱਲਦਾ, ਇੱਕ ਔਲਾ, ਇੱਕ ਚਕੰਦਰ, ਇੱਕ ਹੈਂ
ਅਠਾਈ ਡਾਲਰਾਂ ਦਾ ਚਕੰਦਰ ਉੱਥੇ, ਅਠਾਈ ਡਾਲਰਾਂ ਦਾ ਚਕੰਦਰ ਉੱਥੇ।
ਉਹਦਾ ਫਿਰ ਚੱਲ ਹੁਣ ਜਦੋਂ ਜਾਣ ਤੇ ਬਣਿਆ ਹੀ ਦੇ ਉੱਤੋਂ ਤਾਂ ਹੈ ਨਹੀਂ ਕੁਛ। ਇੱਕ ਮੈਂ ਸਾਰਿਆਂ ਨੂੰ ਗੱਲ ਦੱਸਦਾ, ਪੈਸਾ ਸਾਰਾ ਕੁਛ ਨਹੀਂ ਹੁੰਦਾ ਬਾਈ, ਦੇਹ ਬਹੁਤ ਕੁਛ ਆ। ਜੇ ਥੋੜੀ ਦੇਹ ਚੱਲਦੀ ਆ, ਪੈਸਾ ਕਮਾ ਲਓਗੇ।
ਨਵੀਂ ਤੇ ਤਾਜ਼ੀ ਗੱਲ।
ਤਾਜੀ ਵਾਲੀ ਗੱਲ ਹੀ ਆ ਲਾਡੀ, ਜਿਵੇਂ ਹੁਣ ਤੂੰ ਕਹਿੰਦਾ ਵੀ ਅਠਾਈ ਡਾਲਰਾਂ ਦਾ, ਇੱਕ ਬੰਦਾ ਕਹਿੰਦਾ ਜਿਹੜੀ ਨਵੇਂ ਨਵੇਂ ਗਏ, ਕਹਿੰਦਾ ਅਸੀਂ ਗੋਭੀ ਦਾ ਫੁੱਲ ਚੱਕਿਆ ਸੱਤ ਡਾਲਰਾਂ ਦਾ, ਅੱਠ ਦਾ, ਕਹਿੰਦਾ ਅਸੀਂ ਗੁਣਾ ਕਰਕੇ ਦੇਖ ਲਿਆ ਕਰੀਏ, ਉਹ ਤਾਂ ਮਹਿੰਗਾ ਹੀ ਵਾਲਾ ਯਾਰ।
ਉਹ ਬਾਕੀ ਰੇਟ ਅਪ ਡਾਊਨ ਆਉਂਦੇ ਰਹਿੰਦੇ ਨੇ।
ਹਾਂ ਉਹ ਹੈਗੀਆਂ ਪੰਜ ਛੇ ਸਾਲਾਂ ਦੀਆਂ ਗੱਲਾਂ, ਹੁਣ ਤਾਂ ਮੈਨੂੰ ਪਤਾ ਨਹੀਂ ਕਿੰਨੇ ਦਾ ਹੋਊਗਾ।
ਵੀ ਉਹ ਕਹਿੰਦਾ
ਐ ਤਾਂ ਚਕੰਦਰ ਦਾ ਕਿਹੜਾ ਪਤੀ ਵੀ ਅਠਾਈ ਤੀ ਖੜਾ ਉਹ।
ਹੂੰ
ਐ ਤਾਂ ਅੱਗੇ ਆਪਣੇ ਮੈਨੂੰ ਲੱਗਦਾ ਗੰਡੇ ਦੋ ਸੌ ਤੇ ਵਾਗੇ ਸੀ, ਢਾਈ ਸੌ ਤੇ।
ਢਾਈ ਸੌ ਤੇ ਅਠਾਈ ਦਾ ਤਾਂ ਚਕੰਦਰ ਜਦੋਂ ਆਪਾਂ ਗਿਆਂਗੇ,
ਹੁਣ ਕਿੰਨੇ ਨੂੰ ਨੇ? ਹੁਣ ਕਿੰਨੇ ਤੀਹ ਚਾਲੀ ਨੂੰ ਨੇ, ਇੰਨੇ ਕੁ ਹੋਣੇ ਤੀਹ ਚਾਲੀ ਨੂੰ।
ਜਦੋਂ ਆਪਾਂ ਨਿਊਜ਼ੀਲੈਂਡ ਗਏ ਉਦੋਂ ਦਾ ਅਠਾਈ ਦਾ,
ਹੂੰ ਉਦੋਂ ਹਾਂ, ਅੱਜ ਤੋਂ ਤੇਈ, ਆਹੋ ਲੋਕਡਾਊਨ ਤੋਂ ਪਹਿਲਾਂ ਦੀਆਂ ਗੱਲਾਂ ਨੇ, ਉਦੋਂ ਬਾਅਦ ਲੋਕਡਾਊਨ ਹੀ ਹੋ ਗਿਆ ਸੀ,
ਉਦੋਂ ਦਾ ਯਾਰ ਤੋਂ ਤਿੰਨ ਸਾਲਾਂ ਦੀਆਂ ਗੱਲਾਂ ਨੇ ਤਾਂ ਯਾਰ ਤਿੰਨ। ਹਾਂ, ਉਦੋਂ ਸੀ ਨਿਊਜ਼ੀਲੈਂਡ ਅਠਾਈ ਹਜ਼ਾਰ ਦਾ।
ਨੈਟਵਰਕ ਬੰਦ ਉੱਥੇ।
ਚਲੋ ਬਾਈ ਓਏ, ਧੰਨਵਾਦ ਬਾਈ ਤੁਹਾਡੇ ਨਾਲ ਜੁੜਦੇ ਰਹਿਣ ਲਈ।